ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Ajay Nitesh bike repair ਤੇ। ਤੋਂ ਅੱਜ ਐਕਟੀਵਾ five G ਬਾਰੇ ਸੈਲਫ ਦੀ ਜਾਣਕਾਰੀ ਦੇਵਾਂਗੇ, ਕਿਉਂਕਿ ਇਹ ਜਦੋਂ ਅਸੀਂ ਇਹਦਾ ਸੈਲਫ ਲਗਾ ਰਹੇ ਹਾਂ ਤਾਂ ਬਹੁਤ ਜ਼ਿਆਦਾ ਇਹ ਆਵਾਜ਼ ਕਰਦਾ। ਤਾਂ ਤੁਸੀਂ ਇਹ ਵੀਡੀਓ ਬਿਲਕੁਲ ਧਿਆਨ ਨਾਲ ਦੇਖ ਲੈਣੀ ਹੈ, ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਇਹ ਵੀਡੀਓ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਇਹਦੀ ਸਰਵਿਸ ਕਰਨੀ ਹੈ, ਓਇਲ ਇਹਦਾ ਅਸੀਂ ਬਾਹਰ ਕੱਢ ਲੈਣਾ। ਇਹਦੇ ਵਿੱਚ ਨਿਊ ਮਾਡਲ ਦੇ ਵਿੱਚ ਬਾਰਾਂ ਨੰਬਰ ਨਟ ਆਉਂਦਾ, ਇਹ ਬਾਰਾਂ ਨੰਬਰ ਨਟ ਨੂੰ ਅਸੀਂ ਖੋਲ੍ਹ ਲੈਣਾ। ਜਿਹੜੀ ਓਲਡ ਮਾਡਲ ਦੇ ਵਿੱਚ ਆ ਉਹ ਸਤਾਰਾਂ ਨੰਬਰ ਹੈ। ਤਾਂ ਇਹ ਟੂਲ ਸਾਡੇ ਕੋਲ ਪ੍ਰੋਪਰ ਸਾਰਾ ਇਸ ਤਰ੍ਹਾਂ ਦਾ ਟੂਲ ਹੋਣਾ ਚਾਹੀਦਾ ਜੋ ਕਿ ਇੱਧਰ ਸਲਫ ਨੂੰ ਖੋਲ੍ਹਣ ਦੇ ਵਿੱਚ ਕੰਮ ਆਏਗਾ। ਤਾਂ ਅੱਠ ਨੰਬਰ ਗੋਟੀ ਨਾਲ ਅਸੀਂ ਸਾਰੇ ਨਟ ਖੋਲ੍ਹ ਲੈਣੇ ਇਹਦੇ, ਸੱਤ ਦੀ ਸੱਤ ਨਟ ਇਹਦੇ ਖੋਲ੍ਹ ਲੈਣੇ ਆ ਜੋ ਕਿ ਕਿੱਕ ਵਾਲੇ ਚੈਂਬਰ ਦੇ ਹੁੰਦੇ ਆ। ਤਾਂ ਇਹ ਚੈਂਬਰ ਨੂੰ ਅਸੀਂ ਇਸ ਤਰ੍ਹਾਂ ਬਾਹਰ ਕੱਢਣਾ। ਤਾਂ ਬਹੁਤ ਸਾਰੀਆਂ ਵੀਡੀਓ ਸਾਡੇ ਚੈਨਲ 'ਤੇ ਤੁਹਾਨੂੰ ਇਹ ਐਕਟੀਵਾ ਬਾਰੇ, ਮੋਟਰਸਾਈਕਲ ਬਾਰੇ ਮਿਲ ਜਾਣਗੀਆਂ। ਤਾਂ ਸਾਡੇ ਵੀਡੀਓ ਨੂੰ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਬਹੁਤ ਸਾਰੀਆਂ ਨਵੀਆਂ ਜਾਣਕਾਰੀਆਂ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ। ਤਾਂ ਚੈਨਲ ਨਾਲ ਬਣੇ ਰਹਿਣਾ ਔਰ ਸਪੋਰਟ ਕਰਦੇ ਰਹਿਣਾ। ਤਾਂ ਇਹ ਸਾਰੇ ਨਟਾਂ ਨੂੰ ਅਸੀਂ ਇਸ ਤਰ੍ਹਾਂ ਖੋਲ੍ਹ ਲੈਣੇ ਆ ਅਤੇ ਸਾਰੇ ਦੇ ਸਾਰੇ ਨਟ ਅਸੀਂ ਸਾਈਡ 'ਤੇ ਰੱਖ ਲੈਣੇ ਆ। ਇਸ ਤੋਂ ਬਾਅਦ ਅਸੀਂ ਇਹ ਚੈਂਬਰ ਨੂੰ ਥੋੜ੍ਹਾ ਬਾਹਰ ਕੱਢ ਲੈਣਾ। ਅਤੇ ਇਹ ਚੈਂਬਰ ਪਹਿਲੀ ਵਾਰ ਇਹਦਾ ਖੁੱਲ੍ਹਣਾ, ਤਾਂ ਇਹਦੇ ਵਿੱਚ ਡਾਵਲਾਂ ਲੱਗੀ ਹੁੰਦੀਆਂ, ਤਾਂ ਤੁਸੀਂ ਇਹਨੂੰ ਥੋੜ੍ਹੀ ਜਿਹੀ ਹਥੌੜੀ ਦੀ ਸੱਟ ਲਗਾ ਕੇ ਤਾਂ ਇਹਨੂੰ ਅਸੀਂ ਬਾਹਰ ਕੱਢ ਲੈਣਾ। ਇਸ ਤਰ੍ਹਾਂ ਇਹ ਬਾਹਰ ਨਿਕਲ ਜਾਏਗਾ। ਅਤੇ ਇੱਥੋਂ ਇਹਦੀ ਕਿੱਕ ਜਿਹੜੀ ਜਾਮ ਹੁੰਦੀ ਹੈ ਉਹ ਵੀ ਇੱਥੋਂ ਹੀ ਠੀਕ ਹੋ ਜਾਂਦੀ ਹੈ। ਅਤੇ ਇਹਦਾ ਬੈਂਡੈਕਸ ਜਿਹੜਾ ਨਿਊ ਮਾਡਲ ਦੇ ਵਿੱਚ ਬੈਂਡੈਕਸ ਸਕੂਟੀਆਂ ਦਾ ਨਹੀਂ ਬਾਹਰ ਨਿਕਲਦਾ। ਅਤੇ ਸਲਫ ਦੀ ਵੱਡੀ ਗਰਾਰੀ ਨੂੰ ਅਸੀਂ ਖੋਲ੍ਹਾਂਗੇ, ਫੇਰ ਹੀ ਸਾਡਾ ਇਹ ਬੈਂਡੈਕਸ ਬਾਹਰ ਨਿਕਲੇਗਾ, ਕਿਉਂਕਿ ਇਹਨੂੰ ਅਸੀਂ ਅੱਜ ਠੀਕ ਕਰਨਾ ਔਰ ਇਹੀ ਆਵਾਜ਼ ਕਰ ਰਿਹਾ ਔਰ ਇਹਦੇ ਨਾਲ ਹੀ ਜੋ ਰੂਲੇ ਆ ਉਹ ਆਵਾਜ਼ ਕਰ ਰਿਹਾ। ਅਤੇ ਇਹਨੂੰ ਖੋਲ੍ਹਣ ਲਈ ਅਸੀਂ ਬੈਕ ਸਾਈਡ ਦਾ ਫਲਾਈਵਲ ਵੀ ਖੋਲ੍ਹ ਲੈਣਾ, ਸਤਾਰਾਂ ਨੰਬਰ ਨਟ ਹੋਵੇਗਾ ਔਰ ਇਹਨੂੰ ਨਿਊ ਕੈਂਚੀ ਨਾਲ ਇਸ ਤਰ੍ਹਾਂ ਦਾ ਟੂਲ ਲਗਾ ਲੈਣਾ ਔਰ ਇਹਨੂੰ ਸਤਾਰਾਂ ਨੰਬਰ ਨਟ ਨੂੰ ਖੋਲ੍ਹਣਾ। ਅਤੇ ਇਸ ਦੋਵੇਂ ਨਟ ਸਿੱਧੀ ਚੂੜੀ ਹੁੰਦੇ ਆ। ਇਹ ਉੱਨੀ ਨੰਬਰ ਇਹਦੇ ਵਿੱਚ ਨਿਊ ਮਾਡਲ ਦੇ ਵਿੱਚ ਉੱਨੀ ਨੰਬਰ ਨਟ ਹੈ, ਇਹਨੂੰ ਅਸੀਂ ਖੋਲ੍ਹ ਲੈਣਾ। ਤਾਂ ਨਟ ਖੋਲ੍ਹਣ ਵੇਲੇ ਅਸੀਂ ਬੜੀ ਸਾਵਧਾਨੀ ਨਾਲ ਇਹਨੂੰ ਨਟ ਨੂੰ ਖੋਲ੍ਹਣਾ। ਤਾਂ ਇਸ ਤਰ੍ਹਾਂ ਇਹਨੂੰ ਪ੍ਰੋਪਰ ਗੋਟੀ ਲਗਾ ਕੇ ਤਾਂ ਨਟ ਨੂੰ ਅਸੀਂ ਬਾਹਰ ਕੱਢ ਲੈਣਾ। ਤਾਂ ਇਹਦੇ ਨਾਲ ਸਾਡਾ ਇਹ ਫਲਾਈਵੀਲ ਬਾਹਰ ਆ ਜਾਏਗਾ।
ਤੋ ਇਸ ਤਰ੍ਹਾਂ ਇਹਨੂੰ ਕੱਢ ਲੈਣਾ। ਉਸ ਤੋਂ ਬਾਅਦ ਅਸੀਂ ਜੋ ਲੈਦਰ ਵਾਲਾ ਸਪਰਿੰਗ ਆ, ਇਹਨੂੰ ਅਸੀਂ ਨਪਾ ਕੇ ਤਾਂ ਬੈਲਟ ਨੂੰ ਅਸੀਂ ਬਾਹਰ ਕੱਢ ਲੈਣਾ। ਤਾਂ ਬੜੇ ਹੀ ਆਰਾਮ ਨਾਲ ਬਾਹਰ ਨਿਕਲ ਗਿਆ। ਤਾਂ ਜਦੋਂ ਅਸੀਂ ਇਹਨੂੰ ਫਿੱਟ ਕਰਨਾ, ਇਹਦੀ ਪੂਰੀ ਸਫਾਈ ਕਰਕੇ ਔਰ ਲੈਦਰਾਂ ਨੂੰ ਸਾਫ਼ ਕਰਕੇ ਰੇਕ ਮਾਰਨ ਨਾਲ, ਤਾਂ ਫਿਰ ਇਹਦੀ ਅਸੀਂ ਫਿਟਿੰਗ ਕਰਨੀ ਆ। ਤਾਂ ਹੁਣ ਅਸੀਂ ਖੋਲਾਂਗੇ ਰੂਲਿਆਂ ਵਾਲੀ ਤਰਫ ਜੋ ਗਰਾਰੀ ਲੱਗੀ ਦੀ ਹੈ ਸੈਲਫ ਦੀ ਵੱਡੀ, ਤੋਂ ਇਹਦਾ ਨਟ ਖੋਲਾਂਗੇ। ਤਾਂ ਪਹਿਲਾਂ ਇਹਨੂੰ ਪ੍ਰੋਪਰ ਇਹਦੇ ਵਿੱਚ ਟੂਲ ਲਗਾਵਾਂਗੇ। ਇਹ ਟੂਲ ਤੁਸੀਂ ਦੇਖ ਸਕਦੇ ਹੋ। ਤਾਂ ਇਸ ਤਰ੍ਹਾਂ ਦਾ ਟੂਲ ਸਾਡੇ ਕੋਲ ਹੋਣਾ ਚਾਹੀਦਾ। ਤਾਂ ਅਸੀਂ ਇਹਨੂੰ ਗਰਾਰੀ ਨੂੰ ਇਹਦੇ ਨਾਲ ਪਕੜ ਲੈਣਾ। ਤੇ ਇਹਦੇ ਵਿੱਚ ਦਸ ਨੰਬਰ ਨਟ ਆ, ਇਹ ਦਸ ਨੰਬਰ ਨਟ ਨੂੰ ਅਸੀਂ ਟਾਈਟ ਕਰ ਲੈਣਾ ਔਰ ਗਰਾਰੀ ਸਾਡੀ ਪੂਰੀ ਇਹਦੇ ਨਾਲ ਪਕੜ ਹੋ ਜਾਏਗੀ ਇਹਦੀ। ਤੇ ਉਸ ਤੋਂ ਬਾਅਦ ਅਸੀਂ ਫਿਰ ਇਹਨੂੰ ਨਟ ਖੋਲਾਂਗੇ। ਤੋ ਅਲੱਗ-ਅਲੱਗ ਤਰ੍ਹਾਂ ਦੇ ਇਹਦੇ ਟੂਲ ਆਉਂਦੇ ਆ, ਪਰ ਜ਼ਿਆਦਾ ਸਹੀ ਟੂਲ ਇਹੀ ਇਹਦੇ ਵਿੱਚ ਕਾਮਯਾਬ ਆ। ਇਹ ਤੁਹਾਨੂੰ ਜ਼ਰੂਰ ਇਹਦੇ ਵਿੱਚ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਤਾਂ ਪ੍ਰੋਪਰ ਇਹ ਜਦੋਂ ਇਹਨੂੰ ਇਹ ਟੂਲ ਦਾ ਇਹ ਹੈ ਕਿ ਇਹ ਹਰ ਗੱਡੀ ਦੀ ਗਰਾਰੀ ਨੂੰ ਪੈ ਜਾਂਦਾ, ਚਾਹੇ ਕੋਈ ਵੀ ਸਕੂਟੀ ਹੋਵੇ, ਇਸ ਤਰ੍ਹਾਂ ਦੀ ਵੱਡੀ ਛੋਟੀ ਗਰਾਰੀ ਸਾਰਿਆਂ ਨੂੰ ਇਹ ਟੂਲ ਲੱਗ ਜਾਂਦਾ। ਤਾਂ ਜਿੱਥੇ ਅਸੀਂ ਇਹਨੂੰ ਐਡਜਸਟ ਕਰਾਂਗੇ ਦਸ ਨੰਬਰ ਨਟ ਨਾਲ, ਉੱਥੇ ਐਡਜਸਟ ਹੋ ਕੇ ਇਹਨੂੰ ਟਾਈਟ ਕਰ ਦੇਣਾ। ਤਾਂ ਨਾਲ ਹੀ ਇਹਦਾ ਨਟ ਅਸੀਂ ਖੋਲ੍ਹ ਲੈਣਾ। ਤੋ ਇਹਦਾ ਜਿਹੜਾ ਸਲਫ ਹੈ, ਉਹ ਜ਼ਿਆਦਾ ਆਵਾਜ਼ ਇਸ ਕਰਕੇ ਕਰ ਰਿਹਾ ਕਿ ਇਹਦੇ ਬੈਂਡੈਕਸ ਦੇ ਜੋ ਸਪਰਿੰਗ ਹੈ ਜਾਂ ਉਹਦੀ ਕੋਈ ਗਰਾਰੀ ਹੈ, ਉਹ ਖੋਲ੍ਹ ਕੇ ਦੇਖਦੇ ਆ ਕਿ ਉਹਦੇ ਵਿੱਚ ਕੀ ਪ੍ਰੋਬਲਮ ਆ ਰਹੀ ਹੈ। ਤਾਂ ਉਹ ਬੈਂਡੈਕਸ ਹੀ ਜ਼ਿਆਦਾ ਇਹਨੂੰ ਪ੍ਰੋਬਲਮ ਕਰ ਰਿਹਾ। ਅਤੇ ਇਹ ਨਟ ਸਾਡਾ ਬੜਾ ਹੀ ਆਰਾਮ ਨਾਲ ਖੁੱਲ੍ਹ ਗਿਆ। ਤਾਂ ਜਦੋਂ ਅਸੀਂ ਇਹਨੂੰ ਚਲਾ ਰਹੇ ਹਾਂ ਤਾਂ ਇਹਦੇ ਰੂਲੇ ਜੋ ਬਬਲਿੰਗ ਕਰ ਰਹੇ ਆ, ਉਹ ਹੈਂਡਲ ਦੇ ਉੱਪਰੋਂ ਵੀ ਜਦੋਂ ਅਸੀਂ ਰੇਸ ਦਿੰਦੇ ਹਾਂ ਤਾਂ ਪੂਰਾ ਦੀ ਪੂਰਾ ਵਾਈਜ਼ਰ ਇਹਦਾ ਕੰਬ ਰਿਹਾ। ਤਾਂ ਉਹ ਕੰਬਣ ਦਾ ਕਾਰਨ ਵੀ ਉਹਦੇ ਰੂਲੇ ਆ। ਉਹ ਜਦੋਂ ਸੁੱਕੇ ਹੋਣਗੇ ਜਾਂ ਉਹਦੇ ਵਿੱਚ ਕੱਟ ਲੱਗੇ ਦੇ ਹੋਣਗੇ ਤਾਂ ਉਹ ਗੱਡੀ ਸਾਡੀ ਨੂੰ ਸਹੀ ਸਮੂਥ ਨਹੀਂ ਚੱਲਣ ਦੇਣਗੇ, ਉਹ ਬਬਲਿੰਗ ਜ਼ਰੂਰ ਕਰਨਗੇ। ਅਤੇ ਇਹ ਗਰਾਰੀ ਸਾਡੀ ਨਟ ਖੋਲ੍ਹਣ ਦੇ ਨਾਲ ਨਿਕਲ ਗਈ ਹੈ ਔਰ ਨਾਲ ਹੀ ਅਸੀਂ ਇਹਨੂੰ ਬੈਲਟ ਨੂੰ ਬਾਹਰ ਕੱਢ ਲੈਣਾ। ਤਾਂ ਬੈਲਟ ਇਹਦੀ ਠੀਕ ਹੈ। ਤਾਂ ਇਹਦੇ ਵਿੱਚੋਂ ਅਸੀਂ ਰੂਲੇ ਕੱਢਾਂਗੇ। ਇਹ ਇਹਦੇ ਵਿੱਚ ਪਲੇਟ ਦੇ ਵਿੱਚ ਬਿਲਕੁਲ ਸੁੱਕੀ ਹੈ ਪਲੇਟ, ਤਾਂ ਇਹਦੇ ਕਰਕੇ ਬਬਲਿੰਗ ਕਰ ਰਿਹਾ। ਅਤੇ ਛੇ ਦੇ ਛੇ ਰੂਲੇ ਸਾਰੇ ਦੇ ਸਾਰੇ ਸੁੱਕੇ ਹੋਣ ਕਰਕੇ ਜਦੋਂ ਅਸੀਂ ਰੇਸ ਦਿੰਦੇ ਹਾਂ ਤਾਂ ਇਹ ਬਬਲਿੰਗ ਕਰਦਾ। ਅਤੇ ਇਹ ਸਾਡਾ ਬੈਂਡੈਕਸ ਬਾਹਰ ਨਿਕਲ ਗਿਆ। ਤਾਂ ਸਾਰੇ ਨੂੰ ਅਸੀਂ ਪਹਿਲਾਂ ਹੁਣ ਸਫਾਈ ਕਰਨੀ ਆ।
ਜਿੰਨੀ ਵਧੀਆ ਸਫਾਈ ਕਰਾਂਗੇ, ਉਨੀ ਸਾਡੀ ਗੱਡੀ ਜਿਹੜੀ ਹੈ ਬਿਲਕੁਲ ਸਮੂਥ ਚੱਲੇਗੀ ਔਰ ਉਨੀ ਹੀ ਇਹਦੀ ਆਵਾਜ਼ ਵਧੀਆ ਬਣੇਗੀ ਔਰ ਚਲਾਉਣ ਦੇ ਵਿੱਚ ਵੀ ਇਹ ਐਵਰੇਜ ਬਿਲਕੁਲ ਸਹੀ ਦੇਗੀ, ਕਿਉਂਕਿ ਫਿਰ ਕਿਸੇ ਵੀ ਤਰ੍ਹਾਂ ਦੇ ਇਹਦੇ ਉੱਪਰ ਲੋਡ ਨਹੀਂ ਰਹਿਣਾ। ਤਾਂ ਸਭ ਤੋਂ ਪਹਿਲਾਂ ਅਸੀਂ ਇਹਦੀ ਸਫਾਈ ਕਰ ਲੈਣੀ ਹੈ। ਇਹ ਮੰਦਰ ਹੈ ਇਹਦਾ ਜੋ ਬੈਂਡੈਕਸ ਦੇ ਉੱਪਰ ਲੱਗਦਾ। ਤੋ ਇਹਦੇ ਬੁਰਸ਼ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਜਦੋਂ ਅਸੀਂ ਸੈਲਫ ਲਗਾ ਰਹੇ ਸੀ ਤਾਂ ਇਹ ਬਹੁਤ ਜ਼ਿਆਦਾ ਇੱਥੋਂ ਵੀ ਆਵਾਜ਼ ਕਰਦਾ, ਅਤੇ ਇਹਦੇ ਬੁਰਸ਼ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਇਹਦੇ ਵਿੱਚ ਗਰੀਸ ਲਗਾ ਲੈਣੀ ਹੈ। ਇਸ ਤਰ੍ਹਾਂ ਇਹਨੂੰ ਕੱਪੜੇ ਨਾਲ ਸਾਫ਼ ਕਰ ਲੈਣਾ ਔਰ ਜਿਹੜਾ ਬੁਰਸ਼ ਦੇ ਅੰਦਰਲੀ ਤਰਫ ਤੋਂ ਪੇਚਕਸ ਨਾਲ ਇਹਨੂੰ ਸਾਫ਼ ਕਰ ਲੈਣਾ। ਤੋ ਇਸ ਤਰ੍ਹਾਂ ਇਹਦੇ ਵਿੱਚ ਇਹ ਬੈਂਡੈਕਸ ਲੱਗਦਾ। ਤੋ ਇਹ ਸਾਰੇ ਨੂੰ ਅਸੀਂ ਸਾਫ਼ ਕਰ ਲਿਆ। ਇਕੱਲੇ ਇਕੱਲੇ ਪੁਰਜੇ ਨੂੰ ਅਸੀਂ ਬਿਲਕੁਲ ਸਾਫ਼ ਕਰਕੇ ਤਿਆਰ ਕਰਕੇ ਇੱਕ ਅਖਬਾਰ 'ਤੇ ਰੱਖ ਲਿਆ। ਇਹ ਰੇਗਮਾਰ ਲਗਾ ਲਿਆ ਅਸੀਂ, ਨਾਲ ਹੀ ਅਸੀਂ ਰੇਗਮਾਰ ਜਿਹੜਾ ਇਹਦੇ ਉੱਪਰ ਫਲਾਈਵਰ ਲੱਗਣਾ ਉਹਨੂੰ ਵੀ ਅਸੀਂ ਲਗਾ ਲਿਆ। ਹੁਣ ਅਸੀਂ ਰੂਲਿਆਂ ਦੀ ਪਲੇਟ ਦੇ ਵਿੱਚ ਰੂਲਿਆਂ ਨੂੰ ਲਗਾਵਾਂਗੇ ਤਾਂ ਇਹਦੇ ਵਿੱਚ ਅਸੀਂ ਗਰੀਸ ਨਾਲ ਇਹਨੂੰ ਲਗਾਉਣਾ। ਤਾਂ ਸਾਰਿਆਂ ਨੂੰ ਅਸੀਂ ਅਲੱਗ-ਅਲੱਗ ਗਰੀਸ ਲਗਾ ਕੇ ਤਾਂ ਇਹਦੇ ਵਿੱਚ ਰੱਖ ਦੇਣਾ ਔਰ ਛੇ ਦੀ ਛੇ ਸੇਮ ਗਰੀਸ ਲਗਾ ਕੇ ਇਸੇ ਤਰ੍ਹਾਂ ਇਹਦੇ ਵਿੱਚ ਐਡਜਸਟ ਕਰ ਦੇਣੇ ਆ। ਅਤੇ ਇਹਨਾਂ ਦੇ ਕੱਟ ਵੀ ਚੈੱਕ ਕਰ ਲੈਣੇ ਆ। ਅਤੇ ਇਹਦੇ ਵਿੱਚ ਤਾਂ ਕੱਟ ਨਹੀਂ ਕਿਸੇ ਦੇ ਵੀ ਲੱਗੇ, ਅਗਰ ਕੱਟ ਲੱਗੇ ਦੇ ਹੋਣ ਤਾਂ ਫਿਰ ਇਹ ਇਹਨਾਂ ਨੂੰ ਨਵੇਂ ਪਾ ਦੇਣਾ। ਅਤੇ ਜਦੋਂ ਅਸੀਂ ਇਹਨਾਂ ਨੂੰ ਰੂਲਿਆਂ ਨੂੰ ਲਗਾਉਣਾ, ਸਾਰਿਆਂ ਨੂੰ ਪ੍ਰੋਪਰ ਸਹੀ ਤਰੀਕੇ ਨਾਲ ਗਰੀਸ ਲੱਗ ਜੇ, ਜ਼ਿਆਦਾ ਗਰੀਸ ਵੀ ਨਹੀਂ ਲਾਉਣੀ ਔਰ ਨਾਰਮਲ ਇਹਦੇ ਵਿੱਚ ਲਗਾ ਕੇ ਤੈਨੂੰ ਇਹਦੇ ਵਿੱਚ ਐਡਜਸਟ ਕਰ ਲੈਣਾ, ਜੋ ਵੀਡੀਓ ਵਿੱਚ ਤੁਹਾਨੂੰ ਦਿਖਾ ਰਿਹਾ। ਤਾਂ ਇਸ ਤਰ੍ਹਾਂ ਹੀ ਕਰਕੇ ਅਤੇ ਨਾਲ ਇਹਦੇ ਉੱਪਰ ਪਲੇਟ ਲਗਾ ਦੇਣੀ ਹੈ। ਤਾਂ ਪਲੇਟ ਦੀਆਂ ਤਿੰਨ ਪੱਤੀਆਂ ਹੁੰਦੀਆਂ, ਉਹ ਪੱਤੀਆਂ ਨੂੰ ਵੀ ਅਸੀਂ ਚੈੱਕ ਕਰ ਲੈਣਾ। ਤਾਂ ਇਹ ਸਾਰੇ ਰੂਲੇ ਇਸੇ ਤਰ੍ਹਾਂ ਲਗਾਉਣ ਨਾਲ ਸਾਡੀ ਜਿਹੜੀ ਗੱਡੀ ਦੀ ਆਵਾਜ਼ ਆ ਉਹ ਬਿਲਕੁਲ ਨਵੀਂ ਬਣ ਜਾਏਗੀ। ਤਾਂ ਇਹ ਪੱਤੀਆਂ ਇਸ ਤਰ੍ਹਾਂ ਤਿੰਨ ਤਿੰਨ ਲਗਾ ਲੈਣੀਆਂ। ਇਹ ਕੱਟ ਹੈ, ਇਹ ਕੱਟ ਇਸੇ ਤਰ੍ਹਾਂ ਇਹਦੇ ਵਿੱਚ ਲਗਾ ਲੈਣੇ ਆ। ਜਦੋਂ ਅਸੀਂ ਸਕੂਟੀ ਨੂੰ ਐਕਸੀਲੇਟਰ ਦਿੰਦੇ ਹਾਂ ਤਾਂ ਫਿਰ ਇਹ ਰੂਲੇ ਵਿੱਚ ਇਹਦੇ ਖੁੱਲ੍ਹਦੇ ਆ, ਉਹਦੇ ਨਾਲ ਇਹ ਟਾਈਟ ਹੁੰਦੀ ਹੈ ਬੈਲਟ, ਤਾਂ ਗੱਡੀ ਸਾਡੀ ਦੀ ਟਾਇਰ ਘੁੰਮਦਾ। ਤੋ ਇਹ ਛੋਟੀਆਂ ਛੋਟੀਆਂ ਜਾਣਕਾਰੀਆਂ ਹੁੰਦੀਆਂ ਸਾਡੇ ਚੈਨਲ 'ਤੇ ਤੁਹਾਨੂੰ ਮਿਲਦੀਆਂ ਰਹਿਣਗੀਆਂ। ਤਾਂ ਚੈਨਲ ਨੂੰ ਸਬ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨਾ। ਇਸ ਤਰ੍ਹਾਂ ਇਹ ਸਾਡਾ ਪੂਰੇ ਦੀ ਪੂਰਾ ਸੈੱਟ ਤਿਆਰ ਹੋ ਗਿਆ। ਤਾਂ ਇਹਨੂੰ ਥੋੜ੍ਹੀ ਜਿਹੀ ਅਸੀਂ ਗਰੀਸ ਲਗਾ ਕੇ ਬੁਰਸ਼ ਨੂੰ ਵੀ ਤਾਂ ਇਹਦੇ ਵਿੱਚ ਅਸੀਂ ਸੈੱਟ ਕਰ ਦੇਣਾ ਇਹਨੂੰ ਬੜੇ ਹੀ ਆਰਾਮ ਨਾਲ, ਜਿਸ ਤਰ੍ਹਾਂ ਕੱਢਿਆ ਸੀ ਉਸੇ ਤਰ੍ਹਾਂ ਹੀ ਬੜੇ ਹੀ ਆਰਾਮ ਨਾਲ ਇਹਨੂੰ ਇਹਦੇ ਵਿੱਚ ਐਡਜਸਟ ਕਰ ਦੇਣਾ।
ਤਾਂ ਪ੍ਰੋਪਰ ਇਹਦੀ ਸਫਾਈ ਦਾ ਪੂਰਾ ਧਿਆਨ ਰੱਖਣਾ ਔਰ ਗਰੀਸ ਨੂੰ ਇੱਥੋਂ ਬਿਲਕੁਲ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਅਸੀਂ ਇਹਦਾ ਅਗਲੀ ਸੈਟਿੰਗ ਤੁਹਾਨੂੰ ਦਿਖਾਵਾਂਗੇ ਕਿ ਗਰਾਰੀ ਕਿਸ ਤਰ੍ਹਾਂ ਲਗਾਉਣੀ ਹੈ, ਬੈਲਟ ਕਿਸ ਤਰ੍ਹਾਂ ਲਗਾਉਣੀ ਹੈ। ਜਿਹੜਾ ਇਹ ਬੈਂਡੈਕਸ ਹੈ, ਇਹ ਆਵਾਜ਼ ਕਰ ਰਿਹਾ, ਤਾਂ ਦੋਵੇਂ ਤਰਫ ਤੋਂ ਅਸੀਂ ਇਹਨੂੰ ਗਰੀਸ ਲਗਾਈ ਹੈ, ਗਰਾਰੀ ਨੂੰ ਵੀ ਗਰੀਸ ਲਗਾਈ ਹੈ, ਜਿਹੜਾ ਇਹਦੇ ਵਿੱਚ ਸਪਰਿੰਗ ਲੱਗੇ ਦਾ ਉਹਨੂੰ ਵੀ, ਔਰ ਇਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਓਇਲ ਲਾਇਆ ਅੰਦਰਲੀ ਤਰਫ, ਤਾਂ ਬੈਂਡੈਕਸ ਜਿਹੜਾ ਸਾਡਾ ਇਹਦੇ ਵਿੱਚ ਸੈੱਟ ਹੋ ਜੇ ਔਰ ਆਵਾਜ਼ ਇਹਦੀ ਗਰਾਰੀਆਂ ਦੀ ਬਿਲਕੁਲ ਸਮੂਥ ਹੋ ਜੇ। ਤਾਂ ਇਸ ਤਰ੍ਹਾਂ ਇਹਦੇ ਵਿੱਚ ਐਡਜਸਟ ਅਸੀਂ ਕਰ ਲੈਣਾ। ਅੰਦਰਲੀ ਤਰਫ ਸਲਫ ਦੀ ਗਰਾਰੀ ਹੁੰਦੀ ਹੈ, ਤਾਂ ਗਰਾਰੀ ਨੂੰ ਅਸੀਂ ਇਹਦੇ ਨਾਲ ਬੈਂਡੈਕਸ ਦੇ ਐਡਜਸਟ ਕਰਕੇ ਤਾਂ ਫਿੱਟ ਕਰ ਦੇਣਾ। ਤਾਂ ਉਸ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਬੈਲਟ ਲਗਾ ਦੇਣੀ ਹੈ ਜਿਸ ਤਰ੍ਹਾਂ ਕੱਢੀ ਹੈ। ਤਾਂ ਬੈਲਟ ਲਗਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਲਗਾਵਾਂਗੇ ਗਰਾਰੀ, ਜੋ ਕਿ ਵੱਡੀ ਵਾਲੀ ਗਰਾਰੀ ਇਹਦੇ ਵਿੱਚੋਂ ਖੋਲ੍ਹੀ ਅਸੀਂ, ਇਸੇ ਤਰ੍ਹਾਂ ਇਹਦੇ ਵਿੱਚ ਗਰਾਰੀ ਲਗਾ ਦੇਣੀ ਹੈ। ਗਰਾਰੀ ਲਗਾਉਣ ਤੋਂ ਬਾਅਦ ਅਸੀਂ ਇਹਦੇ ਨਾਲ ਲਗਾਵਾਂਗੇ ਪੱਖਾ। ਤਾਂ ਪੱਖੇ ਦੇ ਨਾਲ ਹੀ ਅਸੀਂ ਵੱਡੀ ਬਾਸਲ ਔਰ ਵੱਡਾ ਹੀ ਨਟ ਇਹਦੇ ਵਿੱਚ ਲਗਾਵਾਂਗੇ। ਤੋ ਇਹ ਇਹਦੇ ਵਿੱਚ ਰੈਚਡ ਹੈ, ਜਦੋਂ ਅਸੀਂ ਕਿੱਕ ਲਗਾਉਂਦੇ ਹਾਂ ਤਾਂ ਫਿਰ ਇਹ ਗਰਾਰੀ ਨਾਲ ਲੱਗਦੀ ਹੈ, ਤਾਂ ਫਿਰ ਸਾਡੀ ਗੱਡੀ ਇਹ ਸਟਾਰਟ ਹੁੰਦੀ ਹੈ। ਤੋ ਇਹੀ ਗਰਾਰੀ ਦੇ ਨਾਲ ਇੱਕ ਗਰਾਰੀ ਸਲਫ ਦੀ ਹੈ ਔਰ ਦੂਸਰੀ ਕਿੱਕ ਰੈਚਡ ਦੀ ਹੈ। ਤੋ ਇੱਥੋਂ ਅਸੀਂ ਇਹਦੇ ਵਿੱਚ ਬਾਈ ਨੰਬਰ ਨਟ ਅਸੀਂ ਹੁਣ ਟਾਈਟ ਕਰਨਾ। ਜਿਸ ਤਰ੍ਹਾਂ ਖੋਲ੍ਹਿਆ ਸੀ, ਸੇਮ ਇਸੇ ਤਰ੍ਹਾਂ ਗਰਾਰੀ ਨੂੰ ਟੂਲ ਨਾਲ ਪਕੜ ਲੈਣਾ ਔਰ ਅਸੀਂ ਇਹਨੂੰ ਇਹਦੇ ਨਾਲ ਟਾਈਟ ਕਰਨਾ। ਤੇ ਜਦੋਂ ਅਸੀਂ ਇਹਨੂੰ ਟਾਈਟ ਕਰਨਾ, ਇਹ ਵੀ ਇਹਦੇ ਵਿੱਚ ਜ਼ਰੂਰ ਧਿਆਨ ਰੱਖਣਾ ਵੀ ਜਿਹੜੇ ਗਰਾਰੀ ਦੇ ਨਟ ਦੀ ਅਸੀਂ ਇਹਦੇ ਵਿੱਚ ਪਕੜ ਬਣਾ ਰਹੇ ਹਾਂ ਟੂਲ ਦੀ, ਇਹ ਨਟ ਬਿਲਕੁਲ ਪ੍ਰੋਪਰ ਸਹੀ ਤਰੀਕੇ ਨਾਲ ਟਾਈਟ ਹੋਵੇ। ਅਗਰ ਲੂਜ਼ ਹੋਵੇਗਾ ਤਾਂ ਜਦੋਂ ਅਸੀਂ ਇਹਨੂੰ ਟਾਈਟ ਕਰਾਂਗੇ ਤਾਂ ਗਰਾਰੀ ਦਾ ਕੋਈ ਦੰਦਾ ਕਰੈਕ ਵੀ ਹੋ ਸਕਦਾ। ਤਾਂ ਇਹਦੇ ਵਿੱਚ ਜ਼ਰੂਰ ਧਿਆਨ ਰੱਖਣਾ। ਤਾਂ ਹੁਣ ਅਸੀਂ ਇਹਨੂੰ ਗੋਟੀ ਨਾਲ ਟਾਈਟ ਕਰ ਦੇਣਾ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਬੈਲਟ ਦੇ ਨਾਲ ਜੋ ਲੈਦਰ ਪਲੇਟ, ਲੈਦਰ ਕਲੱਚ, ਇਹ ਸਾਰਾ ਲਗਾਉਣਾ। ਤੇ ਜਦੋਂ ਇਹਨੂੰ ਅਸੀਂ ਖੋਲ੍ਹਣਾ, ਉਦੋਂ ਇਹਦੇ ਜ਼ੋਰ ਵੀ ਬਰਾਬਰ ਲਗਾਉਣਾ, ਔਰ ਜਦੋਂ ਇਹਨੂੰ ਅਸੀਂ ਟਾਈਟ ਕਰਨਾ ਉਦੋਂ ਵੀ ਗੋਟੀ ਸਾਡੀ ਪ੍ਰੋਪਰ ਸਹੀ ਹੋਣੀ ਚਾਹੀਦੀ ਹੈ। ਜਦੋਂ ਗੋਟੀ ਸਹੀ ਨਹੀਂ ਪੈਂਦੀ ਹੈਗੀ ਤਾਂ ਫਿਰ ਨਟ ਸਾਡਾ ਸਲਿੱਪ ਹੋ ਜਾਂਦਾ। ਤਾਂ ਇਹ ਟਾਈਟ ਕਰ ਲਿਆ ਅਸੀਂ, ਤਾਂ ਇਸੇ ਤਰ੍ਹਾਂ ਇਹ ਟੂਲ ਨੂੰ ਖੋਲ੍ਹ ਲੈਣਾ। ਤਾਂ ਹੁਣ ਜਿਹੜਾ ਅਸੀਂ ਇਹਦੇ ਵਿੱਚ ਬੈਂਡੈਕਸ ਲਗਾਇਆ, ਉਹ ਦੋਵੇਂ ਤਰਫ ਤੋਂ ਅਸੀਂ ਗਰੀਸ ਕਰਤਾ ਉਹਨੂੰ। ਹੁਣ ਇਹਦੇ ਮੰਦਰ ਨੂੰ ਵੀ ਗਰੀਸ ਕਰਕੇ ਇਹਦੇ ਵਿੱਚ ਲਗਾਵਾਂਗੇ। ਜੋ ਇਹਦਾ ਬੁਰਸ਼ ਆ, ਇਹਨੂੰ ਚੰਗੀ ਤਰ੍ਹਾਂ ਹੀ ਸਾਫ਼ ਕਰ ਲਿਆ। ਇਹਦੇ ਅੰਦਰਲੀ ਤਰਫ ਥੋੜ੍ਹੀ ਜਿਹੀ ਗਰੀਸ ਲਗਾਉਣੀ ਹੈ ਤਾਂ ਕਿ ਜਦੋਂ ਅਸੀਂ ਸਲਫ ਲਗਾਵਾਂਗੇ ਤਾਂ ਇਹ ਆਵਾਜ਼ ਨਾ ਕਰੇ। ਤਾਂ ਇਹ ਮੰਦਰ ਨੂੰ ਵੀ ਜਦੋਂ ਅਸੀਂ ਇਹਦੇ ਉੱਪਰ ਲਗਾਉਣਾ ਤਾਂ ਪ੍ਰੋਪਰ ਇਹਦੇ ਐਡਜਸਟ ਕਰਕੇ ਫਿਰ ਇਹਨੂੰ ਇਹਦੇ ਪਿੱਛੇ ਲਗਾਉਣਾ। ਔਰ ਜੋ ਬਾਹਰਲੀ ਤਰਫ ਇਹਦਾ ਚੈਂਬਰ ਲੱਗੇਗਾ, ਉਹਦੇ ਵਿੱਚ ਇੱਕ ਰਬੜ ਹੁੰਦੀ ਹੈ, ਉਹ ਰਬੜ ਨੂੰ ਜ਼ਰੂਰ ਚੈੱਕ ਕਰ ਲੈਣਾ।
ਤਾਂ ਹੁਣ ਅਸੀਂ ਇਹਦੇ ਵਿੱਚ ਗਰੀਸ ਲਗਾਵਾਂਗੇ ਥੋੜ੍ਹੀ ਜਿਹੀ ਅੰਦਰ। ਇੱਥੇ ਬੈਰਿੰਗ ਹੁੰਦਾ ਲੰਬੀਆਂ ਗੋਲੀਆਂ ਵਾਲਾ, ਅਤੇ ਬੈਰਿੰਗ ਨੂੰ ਗਰੀਸ ਕਰ ਲੈਣਾ। ਤਾਂ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸਪਰਿੰਗ ਨੂੰ ਟਾਈਟ ਕਰਕੇ ਇਸ ਤਰ੍ਹਾਂ ਦੋਵੇਂ ਹੱਥਾਂ ਨਾਲ ਨਪਾ ਲੈਣਾ। ਤਾਂ ਇਹਦੇ ਵਿੱਚ ਬੈਲਟ ਲਗਾਉਣੀ ਹੈ। ਇਹ ਜਗ੍ਹਾ ਬਣ ਗਈ, ਇਹਦੇ ਵਿੱਚ ਸਪੇਸ ਬਣ ਗਈ। ਅਤੇ ਜਦੋਂ ਸਪੇਸ ਬਣ ਗਈ ਹੈ ਤਾਂ ਫਿਰ ਇਹ ਸਾਡਾ ਇਹਦੇ ਵਿੱਚ ਬੜੇ ਹੀ ਆਰਾਮ ਨਾਲ ਲੱਗ ਜਾਏਗਾ। ਜਦੋਂ ਅਸੀਂ ਇਸ ਤਰ੍ਹਾਂ ਲਗਾਵਾਂਗੇ ਤਾਂ ਬੈਲਟ ਨਾਲ ਉੱਪਰ ਨਹੀਂ ਲੱਗੇਗਾ। ਜਦੋਂ ਵੀ ਅਸੀਂ ਇਹਨੂੰ ਲਗਾਉਣਾ, ਦੋਵੇਂ ਹੱਥਾਂ ਨਾਲ ਸਪਰਿੰਗ ਨੂੰ ਟਾਈਟ ਕਰ ਲੈਣਾ, ਤਾਂ ਉਸ ਤੋਂ ਬਾਅਦ ਬੜੇ ਹੀ ਆਰਾਮ ਨਾਲ ਇਹ ਲੱਗ ਜਾਏਗਾ। ਤਾਂ ਹੁਣ ਅਸੀਂ ਇਹਦੇ ਵਿੱਚ ਉੱਨੀ ਨੰਬਰ ਨਟ ਨੂੰ ਬਸ ਲਗਾ ਕੇ ਤਾਂ ਟਾਈਟ ਕਰਾਂਗੇ। ਜਿਸ ਤਰ੍ਹਾਂ ਅਸੀਂ ਖੋਲ੍ਹਿਆ ਸੀ, ਉਸੇ ਤਰ੍ਹਾਂ ਹੀ ਇਹਦੇ ਵਿੱਚ ਟਾਈਟ ਕਰ ਦੇਣਾ, ਤਾਂ ਸਾਡਾ ਇਹ ਫਲਾਈਵਲ ਇਹਦੇ ਵਿੱਚ ਪੂਰਾ ਐਡਜਸਟ ਹੋ ਜਾਏਗਾ। ਤੇ ਜਦੋਂ ਅਸੀਂ ਫਲਾਈਵਲ ਨੂੰ ਟਾਈਟ ਕਰਨਾ, ਸੇਮ ਇਹਦੇ ਵਿੱਚ ਉਸੇ ਤਰ੍ਹਾਂ ਇਹਦੇ ਵਿੱਚ ਟੂਲ ਲਗਾ ਲੈਣਾ ਜੋ ਕਿ ਇਹਨੂੰ ਪਕੜ ਕੇ ਰੱਖੇਗਾ। ਤੋ ਇਸ ਤਰ੍ਹਾਂ ਹੀ ਲਗਾ ਲੈਣਾ। ਪਹਿਲਾਂ ਦੂਸਰੀ ਤਰਫ ਲਗਾਇਆ ਸੀ, ਹੁਣ ਦੂਸਰੀ ਤਰਫ ਇਹਦੇ ਵਿੱਚ ਐਡਜਸਟ ਕਰ ਲੈਣਾ ਔਰ ਇਹਦੇ ਵਿੱਚ ਉੱਨੀ ਨੰਬਰ ਗੋਟੀ ਨਾਲ ਇਹਨੂੰ ਅਸੀਂ ਟਾਈਟ ਕਰਨਾ। ਤੋ ਇਸ ਤਰ੍ਹਾਂ ਹੀ ਇਹਨੂੰ ਟਾਈਟ ਕਰਨਾ। ਅਤੇ ਜਦੋਂ ਵੀ ਅਸੀਂ ਇਹਨੂੰ ਲਗਾਉਣਾ, ਇਹਦੇ ਵਿੱਚ ਇਹ ਜ਼ਰੂਰ ਦੇਖਣਾ ਕਿ ਗੋਟੀ ਜਿਹੜੀ ਹੈ ਸਾਡੀ ਇਹ ਪ੍ਰੋਪਰ ਸਹੀ ਤਰੀਕੇ ਨਾਲ ਇਹਦੇ ਵਿੱਚ ਲੱਗੀ ਦੀ ਹੋਵੇ ਔਰ ਇਹਨੂੰ ਪਕੜ ਪੂਰੀ ਬਣੀ ਦੀ ਹੋਵੇ, ਕਿਉਂਕਿ ਜਦੋਂ ਅਸੀਂ ਰੇਸ ਦੇ ਕੇ, ਐਕਸੀਲੇਟਰ ਦੇ ਕੇ ਇਹਨੂੰ ਚਲਾਉਣਾ ਤਾਂ ਇਹ 'ਤੇ ਬਹੁਤ ਜ਼ਿਆਦਾ ਜ਼ੋਰ ਪੈਂਦਾ। ਤਾਂ ਇਸ ਤਰ੍ਹਾਂ ਹੀ ਇਹਨੂੰ ਟਾਈਟ ਕਰ ਲੈਣਾ। ਉਸ ਤੋਂ ਬਾਅਦ ਜਿਹੜੀ ਸਾਡੀ ਕਿੱਕ ਜਾਮ ਰਹਿੰਦੀ ਹੈ, ਥੋੜ੍ਹਾ ਜਿਹਾ ਇਹਦਾ ਪ੍ਰੋਸੈਸ ਅਲੱਗ ਹੈ B S three B S four ਨਾਲੋਂ। ਤਾਂ ਕਿੱਕ ਜਿਹੜੀ ਸਾਡੀ ਜਾਮ ਰਹਿੰਦੀ ਹੈ, ਅਸੀਂ ਇਹਦੇ ਵਿੱਚ ਇੱਥੋਂ ਪਹਿਲਾਂ ਚੰਗੀ ਤਰ੍ਹਾਂ ਇਹਦੀ ਸਫਾਈ ਕਰ ਲੈਣੀ ਹੈ ਔਰ ਇਹਨੂੰ ਪ੍ਰੋਪਰ ਗਰੀਸ ਲਗਾ ਕੇ ਤਾਂ ਫਿਰ ਅਸੀਂ ਇਹਦੇ ਵਿੱਚ ਐਡਜਸਟ ਕਰਨਾ। ਤਾਂ ਜਦੋਂ ਅਸੀਂ ਗਰੀਸ ਲਗਾਵਾਂਗੇ, ਸਾਈਡ 'ਤੇ ਜੋ ਸਪਰਿੰਗ ਲੱਗੇ ਦਾ ਉਹਨੂੰ ਅਸੀਂ ਥੋੜ੍ਹਾ ਜਿਹਾ ਤੇਲ ਲਗਾ ਲੈਣਾ ਤਾਂ ਕਿ ਉਹ ਸਾਡਾ ਵਾਪਸ ਸਹੀ ਤਰੀਕੇ ਨਾਲ ਆ ਸਕੇ। ਤਾਂ ਗਰਾਰੀ ਨੂੰ ਅਸੀਂ ਦੋਵੇਂ ਤਰਫ ਤੋਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੁੰਦਾ। ਤਾਂ ਇਹਦੇ ਵਿੱਚ ਜਦੋਂ ਅਸੀਂ ਲਗਾਉਣਾ, ਬਾਸਲ ਨੂੰ ਪਹਿਲਾਂ ਹੀ ਅੰਦਰਲੀ ਤਰਫ ਲਗਾ ਲੈਣਾ। ਤਾਂ ਹੁਣ ਸਾਡਾ ਅੰਦਰਲਾ ਕੰਮ ਬਿਲਕੁਲ ਕੰਪਲੀਟ ਕਰ ਲਿਆ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਖੋਲ੍ਹਿਆ ਸੀ, ਇਸੇ ਤਰ੍ਹਾਂ ਚੈਂਬਰ ਨੂੰ ਅਸੀਂ ਇਹਦੇ ਵਿੱਚ ਲਗਾ ਦੇਣਾ। ਅਤੇ ਚੈਂਬਰ ਨੂੰ ਪ੍ਰੋਪਰ ਸਾਰੇ ਦੀ ਸਾਰੇ ਅਸੀਂ ਨਟ ਟਾਈਟ ਕਰ ਦੇਣੇ ਆ। ਤਾਂ ਆਪ ਸਭ ਦੇ ਚਰਨਾਂ 'ਚ ਬੇਨਤੀ ਹੈ ਕਿ ਚੈਨਲ ਨੂੰ ਸਬ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨਾ ਔਰ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਦੇ ਉੱਤੇ ਕਮੈਂਟ ਵੀ ਕਰ ਸਕਦੇ ਹੋ ਵੀ ਇਸ ਤਰ੍ਹਾਂ ਦੀ ਵੀਡੀਓ ਬਣਾਓ, ਤਾਂ ਅਸੀਂ ਜ਼ਰੂਰ ਉਸ ਤਰ੍ਹਾਂ ਦੀ ਵੀਡੀਓ ਬਣਾਵਾਂਗੇ। ਔਰ ਜੋ ਮੇਰੇ ਵੀਰ ਭਰਾ ਕੰਮ ਸਿੱਖ ਰਹੇ ਹਨ, ਉਹਨਾਂ ਲਈ ਇਹ ਬਹੁਤ ਹੀ ਸਹਾਇਕ ਫੁੱਲ ਵੀਡੀਓ ਹੋਵੇਗੀ। ਤਾਂ ਅੰਤ ਵਿੱਚ ਆਪ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਤੋ ਇਹ ਜਦੋਂ ਅਸੀਂ ਨਟ ਟਾਈਟ ਕਰਨੇ ਆ, ਇਹਨਾਂ ਨੂੰ ਨਟ ਨੂੰ ਵੀ ਅਸੀਂ ਪ੍ਰੋਪਰ ਆਹਮਣੋ ਸਾਹਮਣੇ, ਫੇਸ ਟੂ ਫੇਸ ਮਤਲਬ ਟਾਈਟ ਕਰਨਾ। ਇੱਕੋ ਜਗ੍ਹਾ 'ਤੇ ਸਾਰੇ ਨਟ ਨਹੀਂ ਟਾਈਟ ਕਰਨੇ, ਇਹ ਤੁਹਾਨੂੰ ਜ਼ਰੂਰ ਅਸੀਂ ਦੱਸ ਦੇਵਾਂਗੇ। ਅਤੇ ਪੱਤੀ ਸਿੱਧਾ ਇਸ ਤਰ੍ਹਾਂ ਲਗਾਵਾਂਗੇ ਤਾਂ ਨਹੀਂ ਲੱਗੇਗੀ। ਜਦੋਂ ਅਸੀਂ ਇਹਨੂੰ ਅੰਦਰ ਲਗਾਉਣਾ ਇਸ ਤਰ੍ਹਾਂ, ਤਾਂ ਨਾਲ ਹੀ ਇਹਨੂੰ ਘੁਮਾ ਦੇਣਾ, ਤਾਂ ਫਿਰ ਇਹਦੇ ਵਿੱਚ ਬੜੇ ਆਰਾਮ ਨਾਲ ਲੱਗ ਜਾਏਗੀ। ਤਾਂ ਵੀਡੀਓ ਦੇਖਣ ਲਈ ਧੰਨਵਾਦ ਜੀ।